ਦਿੱਲੀ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿੱਲੀ ਜ਼ਖੀਰਾ ਫਲਾਈਓਵਰ ਦੇ ਨਜ਼ਦੀਕ ਮਾਲ ਗੱਡੀ ਦੇ 10 ਡੱਬੇ ਪਟਰੀ ਤੋਂ ਥੱਲੇ ਉਤਰ ਗਏ ਨੇ, ਜੋ ਅਚਾਨਕ ਝੁੱਗੀਆਂ ਦੇ ਨਜ਼ਦੀਕ ਪਲਟ ਗਏ। ਆਸ-ਪਾਸ ਘਣੀ ਆਬਾਦੀ ਹੈ। ਕਿਹਾ ਜਾ ਰਿਹਾ ਹੈ ਕਿ ਵੱਡਾ ਹਾਦਸਾ ਹੋ ਸਕਦਾ ਸੀ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਦਿੱਲੀ 'ਚ ਹੋਏ ਵੱਡੇ ਹਾਦਸੇ ਦੀਆਂ ਨੇ, ਜਿੱਥੇ ਤੁਸੀਂ ਵੱਡੇ ਨੁਕਸਾਨ ਨੂੰ ਵੇਖ ਸਕਦੇ ਹੋ। ਦਿੱਲੀ ਜ਼ਖੀਰਾ ਫਲਾਈਓਵਰ ਦੇ ਨਜ਼ਦੀਕ ਰੇਲ ਗੱਡੀ ਦੇ 10 ਡੱਬੇ ਪਟਰੀ ਤੋਂ ਨੀਚੇ ਉਤਰ ਗਏ ਨੇ। 10 ਮਾਲ ਗੱਡੀ ਦੇ ਡੱਬੇ ਪਟਰੀ ਤੋਂ ਉਤਰ ਗਏ ਨੇ। ਫਿਲਹਾਲ ਮਾਲ ਗੱਡੀ ਦੇ ਮਲਬੇ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨਾਲ ਆਵਾਜਾਈ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾ ਸਕੇ। ਦਿੱਲੀ ਜ਼ਖੀਰਾ ਫਲਾਈਓਵਰ ਦੇ ਨਜ਼ਦੀਕ ਦੀ ਇਹ ਘਟਨਾ ਹੈ, ਜਿੱਥੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਚਸ਼ਮਦੀਦ ਗਵਾਹਾਂ ਦੀ ਮੰਨੀਏ ਤਾਂ ਇਹ ਘਣੀ ਆਬਾਦੀ ਵਾਲਾ ਇਲਾਕਾ ਸੀ। ਜੇਕਰ ਰੇਲ ਗੱਡੀ ਦੂਜੇ ਪਾਸੇ ਪਲਟਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਦਿੱਲੀ ਜ਼ਖੀਰਾ ਫਲਾਈਓਵਰ ਦੇ ਨਜ਼ਦੀਕ ਮਾਲ ਗੱਡੀ ਦੇ 10 ਡੱਬੇ ਪਟਰੀ ਤੋਂ ਥੱਲੇ ਉਤਰ ਗਏ ਨੇ, ਜੋ ਅਚਾਨਕ ਝੁੱਗੀਆਂ ਦੇ ਨਜ਼ਦੀਕ ਪਲਟ ਗਏ ਸੀ। ਰੇਲਵੇ ਵੱਲੋਂ ਹਜੇ ਤੱਕ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਕਿਸੇ ਦੇ ਜ਼ਖਮੀ ਹੋਣ ਦੀ ਖਬਰ ਹਜੇ ਤੱਕ ਸਾਹਮਣੇ ਨਹੀਂ ਆਈ ਹੈ। ਫਿਲਹਾਲ ਮਾਲ ਗੱਡੀ ਦੇ ਡੱਬੇ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨਾਲ ਆਵਾਜਾਈ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾ ਸਕੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.